ਹਾਏ ਹਾਏ, ਇੱਕ ਤੇ ਗਰਮੀ ਬੜੀ ਆ। ਅੱਜ ਸ਼ੁਕਰ ਕੀਤਾ ਕਿਤੇ ਪੱਖੇ ਥੱਲੇ ਆਣ ਕੇ ਬੈਠੀ ਆ, ਘੜੀ ਚੈਨ ਮਿਲਿਆ ਵਾ। ਓਦਾਂ ਇੱਕ ਗੱਲ ਚੰਗੀ ਆ, ਜਿੱਦਣ ਦੇ ਆਹ ਟੱਬਰ ਆਇਆ ਵਾ ਨਾ, ਉਦਣ ਦਾ ਕੰਮ ਤੋਂ ਛੁਟਕਾਰਾ ਹੋ ਗਿਆ। ਚੱਲ ਘੜੀ ਬਹਿਣ ਨੂੰ ਤੇ ਮਿਲਦਾ ਹੀ ਆ ਨਾ।
ਕੀ ਗੱਲਾਂ ਕਰੀ ਜਾਂਦੇ ਹੋ ਮੰਮੀ ਇਕੱਲੇ?
ਨੀ ਗੱਲਾਂ ਕਾਹਦੀਆਂ ਕਰਨੀਆਂ ਵਾ, ਆ ਜਾ ਬਹਿ ਜਾ ਤੂੰ ਵੀ ਘੜੀ। ਬਹਿ ਜਾ, ਮੇਰੀ ਗੱਲ ਸੁਣ, ਕਿਤੇ ਕੰਮ ਘੱਟ ਹੀ ਕਰਿਆ ਕਰ ਤੂੰ ਵੀ।
ਦੱਸ ਮੰਮੀ, ਅੱਗੇ ਕਿੰਨਾ ਕੁ ਕੰਮ ਹੁੰਦਾ ਸਾਡੇ ਘਰ ਦਾ?
ਬਥੇਰਾ ਵਾ, ਤਾਂ ਡਬਲ ਕੰਮ ਹੋਇਆ ਸੁੱਖ ਨਾਲ।
ਦੱਸ ਹਾਂ।
ਦਾਲ ਸਬਜ਼ੀ ਵੀ ਖੁੱਲੀ ਰਿੱਝਣ ਡਈ ਆ, ਰੋਟੀਆਂ ਵੀ ਡਬਲ ਪੱਕਣ ਡਈਆਂ ਵਾ।
ਚੱਲ ਏਦਾਂ ਨਾ ਕਰਿਆ ਕਰੋ ਤੁਸੀਂ, ਐਵੇਂ ਖਿੱਚਦੇ ਰਹਿੰਦੇ ਹਰ ਵੇਲੇ। ਤੇ ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਸਵੇਰੇ ਨਾ ਨਵ ਆਈ ਸੀ ਮੇਰੇ ਵੱਲ।
ਅੱਛਾ।
ਅੱਜ ਚਾਹ ਲੈ ਕੇ ਆਈ ਸੀ ਮੇਰੇ ਵਾਸਤੇ।
ਅੱਛਾ।
ਮੈਂ ਤੈਨੂੰ ਕਿਹਾ ਵੀ ਤੂੰ ਰਹਿਣ ਦਿਆ ਕਰ, ਨਾ ਕਰਿਆ ਕਰ।
ਹਾਂ।
ਮੈਂ ਘੜੀ ਪੈ ਲਿਆ ਕਰ ਲੰਮੇ। ਤੇ ਮੈਨੂੰ ਕਹਿਣ ਡਈ ਵੀ ਆਪਣੇ ਸਕੂਲ ਵੇਖਾਂ ਜੇ ਮੈਨੂੰ ਵੀ ਕਿਤੇ ਨੌਕਰੀ ਮਿਲ ਜਾਂਦੀ ਹੈ ਤੇ।
ਓਦਾਂ ਸ਼ਰਨ ਗੱਲ ਤੇ ਚੰਗੀ ਆ, ਚੱਲ ਕਰਦੀ ਪਤਾ, ਜੇ ਵਿਚਾਰੀ ਨੂੰ ਨੌਕਰੀ ਮਿਲ ਜੂਗੀ ਨਾ ਤੇ ਚੱਲ ਕਿਤੇ ਇਹਦੇ ਵੀ ਦਿਨ ਚੰਗੇ ਹੋ ਜਾਣਗੇ। ਓਦਾਂ ਨਾ ਨਹੁੰ ਨੀ ਗੀ ਮਾੜੀ ਇਹਦੀ, ਇਹਦੀ ਨਹੁੰ ਬੜੀ ਚੰਗੀ ਆ। ਮੈਨੂੰ ਇਹ ਨੀ ਵਿਚਾਰੀ ਮਾੜੀ ਲੱਗਦੀ, ਪਰ ਮੈਂ ਕੀ ਕਰਾਂ, ਜਿਹੜੇ ਕਾਰਨਾਮੇ ਇਹਦੀ ਸੱਸ ਨੇ ਕੀਤੇ ਆ ਨਾ, ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੇ। ਉਹ ਗੱਲਾਂ ਜਦੋਂ ਮੈਨੂੰ ਚੇਤੇ ਆਉਂਦੀਆਂ ਵਾ ਨਾ, ਫਿਰ ਮੈਨੂੰ ਬੜਾ ਹੀ ਕ੍ਰੋਧ ਚੜ੍ਹਦਾ, ਪਤਾ ਨਹੀਂ ਮੈਨੂੰ ਕੀ ਹੋ ਜਾਂਦਾ ਫਿਰ।
ਚੱਲ ਨਾ ਕਰਿਆ ਕਰੋ ਏਦਾਂ। ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪਤਾ ਕਰੂੰਗੀ, ਜੇ ਤੇ ਕਹੋਗੇ ਤੇ ਮੈਂ ਇਕੱਠੀਆਂ ਚੱਲ ਜਾਂਗੇ ਯਾਰ ਆਪਾਂ ਦੋਵੇਂ।
ਚੱਲ ਕੋਈ ਨੀ, ਤੂੰ ਪਤਾ ਕਰਦੀ ਫਿਰ ਕੀ ਆ, ਸਗੋਂ ਇਹ ਵੀ ਚਾਰ ਪੈਸੇ ਕਮਾ ਲੂਗੀ।
ਆਹੋ।
ਚੱਲ ਇਹਨਾਂ ਦੇ ਵੀ ਦਿਨ ਵਿਚਾਰਿਆਂ ਦੇ ਚੰਗੇ ਹੋ ਜਾਣਗੇ।
ਅੱਗੇ ਮੈਂ ਕੱਲੀ ਜਾਂਦੀ ਆ, ਹੁਣ ਦੋਵੇਂ ਜਣੇ ਹੋ ਜਾਇਆ ਕਰਾਂਗੇ।
ਆਹੋ, ਓਦਾਂ ਕਿਹੜੀ ਮੈਂ ਦੋਖਣ ਵਾ ਇਹਨਾਂ ਦੀ। ਕੋਈ ਨੀ, ਲੱਭ ਲਈਂ ਕੋਈ ਸੀਟ ਹੋਊਗੀ ਤੇ ਰਖਾ ਦੀਂ ਇਹਨੂੰ ਵੀ।
ਆਹੋ, ਚੱਲ ਮੈਂ ਚੱਲ ਇਕੱਠੇ ਹੋ ਜਾਂਗੇ।
ਆਹੋ, ਕੋਈ ਗੱਲ ਨੀ। ਸ਼ਰਨ ਪੁੱਤ, ਇੱਕ ਸਲਾਹ ਕਰਾਂ ਤੇਰੇ ਨਾਲ?
ਹਾਂਜੀ, ਦੱਸੋ ਮੰਮੀ।
ਇਹ ਜਿੱਦਣ ਦੇ ਆਏ ਆ ਨਾ, ਉਦਣ ਦਾ ਸੌਦਾ ਪਾਣੀ ਸਾਡਾ ਡਬਲ ਲੱਗਣ ਡਿਆ ਵਾ। ਤੇ ਮੇਰਾ ਇਰਾਦਾ ਬਣ ਡਿਆ ਵਾ ਵੀ ਕਿਉਂ ਨਾ ਇਹਨਾਂ ਨੂੰ ਕਹੀਏ ਵੀ ਤੁਸੀਂ ਆਪਣੀ ਬਣਾ ਕੇ ਤੇ ਖਾ ਲਿਆ ਕਰੋ ਤੇ ਸਾਡੀ ਤੁਸੀਂ ਰਹਿਣ ਦਿਓ। ਆਪੇ ਆਪਣਾ ਸੌਦਾ ਲਿਆਉਣਗੇ ਤੇ ਆਪਣੀਆਂ ਪਕਾਉਣਗੇ, ਆਪੇ ਘੱਟ ਵਰਤਣ, ਜ਼ਿਆਦਾ ਵਰਤਣ, ਸਾਨੂੰ ਤਾਂ ਗੱਲ ਹੋਏ ਕੋਈ।
ਚੱਲ ਕੋਈ ਨਾ ਮੰਮੀ, ਏਦਾਂ ਨਾ ਕਰਿਆ ਕਰੋ। ਅਜੇ ਤੁਹਾਨੂੰ ਪਤਾ ਉਹਨਾਂ ਕੋਲ ਹੈ ਕੀ ਆ, ਕੀ ਕਰਨਾ ਉਹਨਾਂ ਨੇ, ਕਿੱਥੋਂ ਲਿਆਉਣਾ ਵਾ?
ਕੋਈ ਗੱਲ ਨਹੀਂ, ਸੋਚਣ ਆਪਣਾ, ਹੁਣ ਠੇਕਾ ਥੋੜੀ ਲਿਆ ਸਾਰੀ ਉਮਰ ਦਾ ਇਹਨਾਂ ਦਾ ਆਪਾਂ। ਲਿਆਉਣ ਸੌਦਾ ਤੇ ਰੱਖਣ ਇੱਥੇ ਆਪਣਾ ਲਿਆ ਕੇ ਤੇ ਬਣਾ ਲੈਣ, ਪਕਾ ਲੈਣ। ਆਪਾਂ ਇਹ ਤੇ ਨਹੀਂ ਕਹਿਣ ਡਏ ਵੀ ਇੱਥੇ ਨਾ ਰਹਿਣ, ਰਹੀ ਜਾਣ ਤੇ ਕਮ ਸੇ ਕਮ ਆਪਣਾ ਖਰਚਾ ਤੇ ਚੁੱਕਣ।
ਚੱਲ ਕੋਈ ਨੀ ਮੰਮੀ, ਆਪੇ ਹੌਲੀ ਹੌਲੀ ਚੁੱਕ ਲੈਣਗੇ, ਆਪੇ ਕਿਸੇ ਬੰਨੇ ਲੱਗ ਜਾਣਗੇ ਤੇ ਜਿੱਥੇ ਅਸੀਂ ਖਾਣ ਡਏ ਆ ਤੇ ਉਹ ਵੀ ਖਾ ਲੈਣਗੇ। ਕੋਈ ਗੱਲ ਨਹੀਂ, ਏਦਾਂ ਨਾ ਕਰਿਆ ਕਰੋ ਤੁਸੀਂ।
ਪੁੱਤ, ਗੱਲ ਦੋਵਾਂ ਰੋਟੀਆਂ ਦੀ ਨੀ ਗੀ, ਅਸੀਂ ਤਾਂ ਮਸਾਂ ਆਪਣੇ ਪੈਰ ਲਾਏ ਅੱਗੇ, ਤੈਨੂੰ ਪਤਾ ਹੀ ਆ। ਤੇ ਜੇ ਆਪਾਂ ਏਦਾਂ ਹੀ ਸੌਦੇ ਲਿਆ ਲਿਆ ਉੱਜੜਦੇ ਰਹੇ ਤੇ ਫਿਰ ਤੇ ਅਸੀਂ ਹੋ ਗਏ ਕਾਮਯਾਬ।
ਨਹੀਂ ਉੱਜੜਦੇ ਮੰਮੀ।
ਏਦਾਂ ਨਾ ਕਰਿਆ ਕਰੋ ਤੁਸੀਂ।
ਉਦਾਂ ਨਾ ਮੇਰੀ ਸਲਾਹ ਬਣ ਡਈ ਆ ਤੇ ਇਸ ਗੱਲ ਵਿੱਚ ਗਲਤ ਵੀ ਕੁਛ ਨਹੀਂਗਾ। ਚੱਲ ਰਹਿਣਾ ਵਾ ਰਹੀ ਜਾਣ, ਪਰ ਆਪਣਾ ਕਰਨ ਤੇ ਆਪਣਾ ਖਾਣ।
ਉਹ ਹੁਣ ਤੁਸੀਂ ਮੰਮੀ ਸਿਆਣੇ ਜੇ, ਤੁਸੀਂ ਵੇਖ ਲਓ ਕੀ ਕਰਨਾ ਵਾ।
ਹੁਣ ਬਥੇਰੇ ਦਿਨ ਕਢਾਤੇ ਆ, ਹੁਣ ਇੰਨੇ ਦਿਨ ਮੈਂ ਕੀ ਕਰਾਂ? ਠੀਕ ਆ, ਮੈਂ ਤੇਰੇ ਨਾਲ ਪਿਓ ਨਾਲ ਸਲਾਹ ਕਰਨੀ ਆ ਤੇ ਉਹਨਾਂ ਨੂੰ ਕਹਿਨੀ ਆ ਕਿ ਤੁਸੀਂ ਆਪਣੇ ਭਰਾ ਨੂੰ ਕਹੋ ਵੀ ਆਪਣਾ ਸੌਦਾ ਲਿਆ ਕੇ ਤੇ ਪਾ ਲਓ ਤੇ ਆਰਾਮ ਨਾਲ ਆਪਣੀ ਰੋਟੀ ਬਣਾ ਕੇ ਤੇ ਖਾਓ।
ਓਦਾਂ ਮੰਮੀ ਡੈਡੀ ਨੇ ਨਹੀਂ ਜੇ ਮੰਨਣਾ, ਤੁਹਾਨੂੰ ਪਤਾ ਵੀ ਹੈਗਾ ਵਾ।
ਮੇਰਾ ਤਾਂ ਫਰਜ਼ ਬਣਦਾ ਨਾ ਇਹ ਗੱਲ ਕਹਿਣ ਦਾ। ਹੁਣ ਆਪਣਾ ਘਰ ਬਚਾਉਣਾ ਕਿ ਨਹੀਂ ਬਚਾਉਣਾ?
ਅੱਗੋਂ ਤੁਹਾਡੀ ਮਰਜ਼ੀ ਆ ਫਿਰ, ਜਿੱਦਾਂ ਕਰਨਾ ਕਰ ਲਓ ਤੁਸੀਂ।
ਚੱਲ ਕੋਈ ਨਹੀਂ, ਵੇਖਨੀ ਆ ਮੈਂ ਕਿੱਦਾਂ ਕਰਨੀ ਆ। ਅੰਤਰਾ ਮੇਰੇ ਕੋਲ ਨਹੀਂਗਾ ਬਰਦਾਸ਼ਤ ਹੋਣ ਡਿਆ ਏ।
ਚੱਲ ਨਾ ਕਰੋ ਤੇ ਕਰ ਲਓ ਲੈਣਾ ਸਲਾਹ।
ਤੇ ਤੂੰ ਵੀ ਘੜੀ ਲੰਮੇ ਪੈ ਜਾ ਕਰ ਦੁਪਹਿਰੇ।
ਕੋਈ ਨਹੀਂ ਮੰਮੀ, ਪੈ ਲਿਆ ਬਥੇਰਾ ਲੰਮੇ। ਮੈਂ ਯਾਰ ਵੇਖਦੀ ਪਰ ਰਸੋਈ 'ਚ ਕੀ ਕਰਨਾ ਹੁਣ।
ਤੁਰੀ ਰਹਿੰਦੀ ਸਾਰਾ ਦਿਨ।
ਦੁਪਹਿਰਾਂ ਦੀ ਰੋਟੀ ਪਾਣੀ ਦਾ ਹੀ ਕਰੀਏ ਕੁਛ।
ਇੱਕ ਤੇ ਆਹ ਪਤਾ ਨਹੀਂ ਕਾਹਦੀ ਬਣੀ ਆ, ਕਦੀ ਮੱਥੇ ਤੇ ਤਰੇਲੀ ਨਹੀਂ ਆਉਂਦੀ। ਕਦੀ ਨਹੀਂ ਕਿਹਾ ਵੀ ਮੰਮੀ ਜਾਂ ਹੁਣ ਡਬਲ ਜਾਣੇ ਹੋ ਗਏ ਆ ਤੇ ਮੈਨੂੰ ਉਹਨਾਂ ਲੰਗਰ ਲਾਉਣਾ ਪੈਂਦਾ ਵਾ। ਨਾ, ਚੁੱਪ ਕਰਕੇ ਸਿਰ ਦੇ ਛੱਡਦੀ ਕੰਮ ਦੇ ਵਿੱਚ। ਕੀ ਕਰਾਂ ਇਹਦਾ ਇਲਾਜ ਮੈਂ? ਉੱਠੋ ਹਾਂ ਜਰਾ ਕੁ, ਮੇਰੀ ਗੱਲ ਸੁਣੋ।
ਕੀ ਗੱਲ ਵਾ?
ਉੱਠੋ ਫੇਰ ਦੱਸਣੀ ਆ। ਹੁਣ ਨਾ ਮੇਰੀ ਗੱਲ ਦਾ ਗੁੱਸਾ ਵੀ ਨਾ ਕਰਿਓ ਤੇ ਗਾੜੀਓਂ ਮੈਨੂੰ ਮੋੜ ਵੀ ਨਾ ਦਿਓ। ਮੈਨੂੰ ਇੱਕੋ ਗੱਲ ਚਾਹੀਦੀ, ਹਾਂ 'ਚ ਜਵਾਬ ਚਾਹੀਦਾ ਤੁਹਾਡਾ ਬਸ।
ਉਹ ਗੱਲ ਵੀ ਦੱਸੇਗੀ ਕਿ ਆਪੇ ਰੌਲੀ ਪਾਈ ਜਾਣ ਡਈ ਆ, ਉਹੀ ਗੱਲ ਦਿਮਾਗ ਖਰਾਬ।
ਗੱਲ ਕਾਹਦੀ ਦੱਸਣੀ ਆ? ਆਪਣੇ ਭਰਾ ਨੂੰ ਸਿੱਧਾ ਕਹਿ ਦੋ ਵੀ ਆਪਣਾ ਸੌਦਾ ਪਾਵੇ ਰਸੋਈ ਦੇ ਵਿੱਚ ਤੇ ਨਹਾਉਣ ਧੋਣ ਨੂੰ ਸਾਬਣ ਆਪਣਾ ਲਿਆਵੇ। ਅਸੀਂ ਤਾਂ ਉੱਜੜ ਜਾਂਗੇ ਇਸ ਹਿਸਾਬ ਦੇ ਨਾਲ।
ਉਹ ਮੇਰੀ ਗੱਲ ਸੁਣ, ਅਜੇ ਕਿਹੜੇ ਦਿਨ ਹੋਏ ਉਹਨਾਂ ਨੂੰ ਆਇਆਂ ਨੂੰ, ਹੌਸਲਾ ਕਰੋ। ਤੈਨੂੰ ਮੈਂ ਦੱਸਿਆ ਆਪੇ ਸੈਟਿੰਗ ਹੋਈ ਨਹੀਂ ਆ।
ਕਿੰਨਾ ਕੁ ਹੌਸਲਾ ਕਰਾਂ? ਰੋਜ਼ ਦੀ ਅੰਤਰੀ ਇੱਕ ਚੱਕੀ ਸਾਬਣ ਦੀ ਲੱਗਣ ਡਈ ਆ, ਚਾਉਣਾ ਮਲ ਮਲ ਕੇ ਮਲ ਮਲ ਕੇ ਛੱਡਦਾ ਫੱਕਾ ਨਹੀਂ ਸਾਬਣ ਦਾ। ਮੈਂ ਤਾਂ ਲਾਉਣ ਚ ਰਹਿਣੀ ਚਾਕੀ, ਆਪਾਂ ਤਾਂ ਉੱਜੜੇ ਖੜੇ ਆ। ਚੁੱਪ ਕਰਕੇ ਨਾ ਕਹਿ ਦੋ।
ਆਦਤਾਂ ਪਈਆਂ ਮਾੜੀਆਂ, ਹੁਣ ਨਾ ਇੱਥੇ ਸਾਬਣ ਵਰਤਣਾ ਪੈਣਾ ਹਿਸਾਬ ਨਾਲ, ਠੀਕ ਨੀ?
ਜੇ ਆਦਤਾਂ ਮਾੜੀਆਂ ਪਈਆਂ ਵਾ ਨਾ ਤੇ ਆਪਣੀਆਂ ਆਦਤਾਂ ਸੁਧਾਰ ਲੈਣ, ਆਪਣਾ ਸਾਬਣ ਲਿਆਉਣ ਤੇ ਵਰਤਣ, ਫਿਰ ਪਤਾ ਲੱਗੂਗਾ ਵੀ ਕਿੱਥੋਂ ਲਿਆਉਣੀ ਦੂਜੀ ਚਾਕੀ। ਆਪੇ ਸੰਭਲ ਕੇ ਵਰਤਣਾ ਫਿਰ ਸਭ ਕੁਛ। ਇੱਥੇ ਤੇ ਨਾ ਖੁੱਲੇ ਗੁਰਸ਼ਰਲੇ ਉਡਾਉਣ ਡਏ ਆ।
ਨਹੀਂ, ਤੂੰ ਹੁਣ ਕੀ ਕਹਿੰਦੀ ਵੀ ਕੀ ਹੋਣਾ ਚਾਹੀਦਾ?
ਆਪਣੇ ਭਰਾ ਨੂੰ ਕਹੋ ਵੀ ਆਪਣਾ ਸੌਦਾ ਲਿਆ ਤੇ ਪਕਾਓ, ਦਿਨੇ ਪਕਾਓ, ਰਾਤ ਪਕਾਓ ਤੇ ਰਹੀ ਭਾਵੇਂ ਇੱਥੇ ਜਾਓ, ਆਪਾਂ ਨੀ ਡੱਕਦੇ ਇਹਨਾਂ ਨੂੰ। ਪਰ ਜਿਹੜਾ ਸੌਦੇ ਵਾਲਾ ਕੰਮ ਆ ਨਾ, ਇਹ ਜੇ ਝੂਠਾ, ਹੁਣ ਨਹੀਂ ਜੇ ਮੈਂ ਆਪਣਾ ਸੌਦਾ ਦੇਣਾ। ਅਸੀਂ ਤਾਂ ਮਹੀਨਾ ਕੱਢਣਾ ਹੁੰਦਾ ਵਾ।
ਮੇਰੀ ਗੱਲ ਸੁਣ ਲੈ ਪਹਿਲੋਂ, ਐਡੀ ਵੱਡੀ ਜਿਹੜੀ ਗੱਲ ਵਾ ਨਾ, ਮੈਂ ਆਪਣੇ ਭਰਾ ਨਾਲ ਤਾਂ ਨਹੀਂ ਕਰ ਸਕਦਾ ਤੇ ਆਪਣੇ ਭਤੀਜੇ ਨੂੰ ਕਹਿ ਦੂੰਗਾ, ਠੀਕ ਨੀ?
ਮੇਰੇ ਵੱਲੋਂ ਜਿਹਨੂੰ ਮਰਜ਼ੀ ਕਹੋ, ਭਾਵੇਂ ਆਪਣੇ ਭਤੀਏ ਨੂੰ ਕਹੋ ਤੇ ਭਾਵੇਂ ਕਹੋ ਭਰਜਾਈ ਨੂੰ ਤੇ ਭਾਵੇਂ ਕਹੋ ਭਰਾ ਨੂੰ। ਮੈਨੂੰ ਤਾਂ ਬਸ ਨਾ ਇਹਦਾ ਜਵਾਬ ਚਾਹੀਦਾ ਵਾ ਵੀ ਆਪਣਾ ਸੌਦਾ ਲੈ ਆਉਣ ਤੇ ਆਪਣਾ ਵਰਤਣ, ਭਾਵੇਂ ਦਿਨੇ ਖਾ ਲੈਣ ਤੇ ਭਾਵੇਂ ਰਾਤ ਨੂੰ ਖਾ ਲੈਣ, ਮੈਨੂੰ ਨਾ ਮਤਲਬ ਹੋਏ ਕੋਈ।
ਉਹ ਮੇਰੀ ਪਹਿਲੋਂ ਹੁਣ ਗੱਲ ਸੁਣ ਲਾ, ਹੁਣ ਨਾ ਤੂੰ ਨਾ ਬਹੁਤਾ ਮੂੰਹ ਖੋਲ੍ਹੀਂ, ਤੈਨੂੰ ਦੱਸਾਂ ਗੱਲ। ਜੇ ਉਹ ਆ ਹੀ ਗਏ ਆ ਨਾ ਤੇ ਥੋੜੀ ਬਹੁਤੀ ਇੱਜ਼ਤ ਕਰਨੀ ਸਿੱਖ ਉਹਨਾਂ ਦੀ, ਠੀਕ ਨੀ? ਉਹਨਾਂ ਆਪੇ ਕਿਤੇ ਨਾ ਕਿਤੇ ਸੈਟਿੰਗ ਆਪਣੀ ਕਰ ਲੈਣੀ ਆ। ਸਾਰੀ ਉਮਰ ਇੱਥੇ ਥੋੜਾ ਬੈਠੇ ਰਹਿਣਾ, ਪਤਾ ਉਹਨਾਂ ਨੂੰ ਵੀ ਹੈਗਾ ਵਾ ਵੀ ਗਿਣਤੀ ਦੇ ਤੇ ਕਮਰੇ ਆ ਇੱਥੇ, ਵੀ ਉਹ ਵੀ ਤੰਗ ਹੋ ਗਏ ਆ, ਠੀਕ ਨੀ?
ਤੰਗ ਹੋਣਾ ਹੀ ਆ। ਇੱਕ ਦਿਨ ਹੋਇਆ, ਦੋ ਦਿਨ ਹੋਏ, ਹੁਣ ਕਿੰਨੇ ਦਿਨ ਹੋ ਚੱਲੇ ਆ, ਅਜੇ ਪਤਾ ਨਹੀਂ ਕਿੰਨੇ ਦਿਨ ਹੋਰ ਰਹਿਣਾ ਵਾ। ਕਮ ਸੇ ਕਮ ਆਪਣਾ ਖਰਚਾ ਤੇ ਚੁੱਕਣ, ਸਾਨੂੰ ਕਾਹਨੂੰ ਖਾਣ ਡਏ ਆ? ਹੁਣ ਨਹੀਂ ਜੇ ਮੇਰੇ ਕੋਲ ਖਰਚੇ ਚੁੱਕੇ ਜਾਂਦੇ ਇਹਨਾਂ ਦੇ।
ਕੋਈ ਗੱਲ ਨੀ ਗੀ, ਆਉਂਦਾ ਨਾ ਪਿੰਦਰ, ਉਹ ਗਿਆ ਇੱਧਰ ਥੋੜਾ ਜਿਹਾ ਗਾਂਹ ਅੱਡੇ ਵੱਲ ਨੂੰ, ਆਉਂਦਾ ਤੈਨੂੰ ਮੈਂ ਕਹਿ ਦਿੰਦਾ।
ਸਮਝਾ ਦਿਓ ਚੰਗੀ ਤਰ੍ਹਾਂ, ਆਖੀਂ ਗੁੱਸਾ ਨਾ ਕਰੀਂ ਇਸ ਗੱਲ ਦਾ।
ਉਹਨੇ ਗੁੱਸਾ ਉਹਨੇ ਕਾਹਦਾ ਕਰਨਾ ਵਾ?
ਤੇ ਤੁਸੀਂ ਆਪਣਾ ਸੌਦਾ ਲਿਆਓਗੇ ਤੇ ਤੁਹਾਨੂੰ ਹਿੜਕ ਝਿੜਕ ਨਾ ਹੋਊਗੀ ਕੋਈ ਵੀ, ਤੇ ਆਰਾਮ ਨਾਲ ਬਹਿ ਕੇ ਖਾਓ ਜਿੱਦਾਂ ਮਰਜ਼ੀ।
ਮੈਂ ਉਹਨੂੰ ਆਖੂੰਗਾ ਵੀ ਤੁਸੀਂ ਸਾਡੇ ਵੱਲੋਂ ਦਿਨੇ ਖਾਓ, ਰਾਤ ਖਾਓ, ਜਾਂ ਜਿੰਨਾ ਕੁ ਆਪਾਂ ਆਪਣਾ ਪਕਾਉਣਾ, ਆਪਣਾ ਵੱਖਰਾ ਪਕਾ ਲਿਆ।
ਆਹੋ, ਆਹੋ, ਕੋਈ ਨਹੀਂ, ਪਰ ਮੇਰਾ ਨਾਂ ਹੀ ਲਾ ਦਿਓ ਤੁਸੀਂ।
ਆਹੋ, ਚੱਲ।
ਕਹਿ ਦਿਓ ਪਰ।
ਚੱਲ ਚੰਗਾ।
ਠੀਕ ਵਾ?
ਚੱਲ ਠੀਕ।
ਹੁਣ ਕਹਿ ਦਿਓ, ਇਹ ਨਾ ਹੋਵੇ ਚੁੱਪ ਕੀਤੇ ਰਹੋ ਫੇਰ।
ਤੈਨੂੰ ਜਦੋਂ ਕਹਿ ਤਾ ਯਾਰ, ਹੱਦ ਕਰਤੀ, ਉਹ ਤੈਨੂੰ ਸਟਾਮ ਲਿਖ ਕੇ ਦੇਵਾਂ?
ਨਾਲੇ ਉਹਨਾਂ ਨੂੰ ਕਹਿ ਦਿਓ ਵੀ ਆਪਣਾ ਸਿਲੰਡਰ ਲੈ ਕੇ ਆਓ, ਜੇ ਸਿਲੰਡਰ ਨਹੀਂ ਨਾ ਲਿਆਉਣਾ, ਆਹ ਚੁੱਲ੍ਹਾ ਪਿਆ ਤੇ ਬਾਹਰ ਆਣ ਕੇ ਤੇ ਅੱਗ ਬਾਲਿਆ ਕਰੇ ਮਹਾਰਾਣੀ।
ਸਿਲੰਡਰ ਉਹਨਾਂ ਕੋਲ ਕਿੱਥੇ ਹੋਣਾ, ਜਿੱਥੋਂ ਕੋਠੀ ਕਾਠੀ ਜਿੰਨਾ ਲਈ ਆ ਨਾ, ਉਹਨਾਂ ਵਿੱਚ ਹੀ ਸਭ ਕੁਝ ਰੱਖ ਲਿਆ ਸੀ।
ਤੇ ਸਾਨੂੰ ਠੇਕਾ ਥੋੜੀ ਇਸ ਗੱਲ ਦਾ, ਵਿੱਚੇ ਰੱਖ ਲਿਆ, ਜਿੱਥੇ ਮਰਜ਼ੀ ਕਰ ਲਿਆ ਸੀਗਾ।
ਚੱਲ ਕੋਈ ਨਹੀਂ, ਆ ਛਾਪੇ ਹੈਗੇ 10 ਲੱਗੇ, ਫਿਰ ਉਹਨੂੰ ਕਹਾਂਗੇ ਤੇ ਬਾਲ ਬੂਲ ਲਿਆ ਕਰਨਗੇ, ਹੋਰ ਕੀ ਆ।
ਆਪੇ ਅੱਗ ਬਾਲੇ ਤੇ ਜੋ ਮਰਜ਼ੀ ਕਰੇ, ਸਾਨੂੰ ਅਹਿਸਾਨ ਨਹੀਂਗਾ। ਮੁੜ ਕੇ ਨਾ ਆਖਿਓ ਵੀ ਜੀਵਨ ਆਹ ਕਹਿੰਦੀ ਆ ਤੇ ਉਹ ਆਂਹਦੀ ਆ।
ਚੱਲ ਕੋਈ ਨੀ, ਮੈਂ ਤੇਰਾ ਸੁਨੇਹਾ ਦੇ ਦੇਣਾ, ਗੱਲ ਮੁੱਕੀ, ਝਗੜਾ ਪਾ, ਤੂੰ ਤੇ ਐਵੇਂ ਲੋਹੀ ਲਾਖੀ ਹੋਣ ਡਈ।
ਬਸ ਸੁਨੇਹਾ ਦੇ ਦਿਓ ਤੁਸੀਂ ਫਿਰ।
ਚੱਲ ਠੀਕ।
ਚੱਲ ਨੱਕਾ ਬਦਲਤਾ ਵਾ, ਬੱਤੀ ਆਏਗੀ ਤਾਂ ਆਪੇ ਭਰ ਜਾਏਗਾ ਥਾਂ। ਬਾਕੀ ਸੁਨੇਹਾ ਦੇ ਦਾਂਗੇ ਘਰ ਜਾ ਕੇ ਇੱਕ ਵਾਰੀ।
ਉਹ ਪਿੰਦਰਾ, ਕਿੱਧਰ ਬਾਰਾਂ ਦਾ ਚੱਕਰ?
ਉਹ ਚਾਚਾ, ਇੱਧਰ ਨੂੰ ਗਿਆ ਤੁਹਾਡੀ ਪੈਲੀ ਵੱਲ ਨੂੰ।
ਅੱਛਾ, ਅੱਛਾ।
ਉਹ ਮੈਂ ਨਾ ਨੱਕਾ ਲਾ ਆਇਆ ਵਾਂ।
ਅੱਛਾ।
ਜਿਹਨੂੰ ਕੱਲ ਖਾਦ ਨਹੀਂ ਪਾਈ?
ਆਹੋ।
ਉਹ ਝੋਨੇ ਨੂੰ ਲਾਤਾ ਵਾ, ਹਜੇ ਬੱਤੀ ਆਈ ਨਹੀਂ ਓਦਾਂ ਪਰ।
ਉਹ ਚੱਲ ਕੋਈ ਗੱਲ ਨਹੀਂ, ਉਹ ਢੇੜੇ ਜੇ ਨੰਗੇ ਪੁੱਤ ਹੋਏ ਸੀ। ਹਾਂਜੀ। ਚੱਲ ਇਹ ਆ ਵੀ 2 ਕੁ ਘੰਟੇ ਪਾਣੀ ਪੈ ਗਿਆ ਨਾ, ਤੇ ਐਂ ਬਰਾਬਰ ਹੋ ਜਾਣਾ ਵਾ।
ਆ ਤੀਜੇ ਮੈਂ ਚਲਾਇਆ, ਉਰਲੇ ਥਾਂ ਤੇ ਭਰੇ ਸੀ।
ਓਏ ਆਹ ਚੱਲ ਠੀਕ ਆ।
ਉਹ ਕੱਲ ਸ਼ਾਮਾਂ ਤੱਕ ਮੋਟਰ ਚੱਲਦੀ ਰਹੀ ਉਹਦੇ ਚ।
ਚੱਲ ਕੋਈ ਗੱਲ ਨਹੀਂ, ਹੁਣ ਨਾ ਨਾਲੇ ਮੀਂਹ ਮੂੰਹ ਵੀ ਪੈ ਜਾਂਦਾ ਵਾ।
ਹਾਂਜੀ, ਹਾਂਜੀ।
ਆਹ।
ਤੇ ਹੁਣ ਤੁਸੀਂ ਨਾ ਭਾਵੇਂ ਉਹਨੂੰ ਜਾਇਓ, ਕੋਈ ਗੱਲ ਨਹੀਂ।
ਉਹ ਮੈਂ ਯਾਰ ਕਿੱਥੇ ਜਾਣਾ ਵਾ ਹੁਣ, ਚੱਲ ਇਹ ਆ ਵੀ ਅੱਗੇ ਸ਼ਨੀ ਸੀ, ਨਾਲ ਹੁਣ ਤੂੰ ਆ, ਹੁਣ ਮੈਨੂੰ ਕਾਹਦਾ ਫਿਕਰ ਵਾ, ਠੀਕ ਨੀ?
ਇਹ ਤੇ ਹੈ ਵਾ।
ਹੁਣ ਆਪਾਂ ਤੇ ਵਿਹਲੀਆਂ ਬਹਿ ਕੇ ਖਾਣੀਆਂ, ਠੀਕ ਨੀ? ਪੁੱਤਰਾਂ ਦੇ ਸਿਰ ਤੇ ਮਾਣ ਹੁੰਦਾ ਵਾ। ਤੇ ਮੇਰੀ ਗੱਲ ਸੁਣ ਯਾਰ, ਇੱਕ ਤੇਰੇ ਨਾਲ ਨਿੱਕੀ ਜਿਹੀ ਗੱਲ ਕਰਨੀ ਸੀ।
ਕਰੋ ਜਿਹੜੀ ਮਰਜ਼ੀ।
ਉਹ ਯਾਰ ਮੈਂ ਕਹਿੰਦਾ ਸੀ ਵੀ ਜਿਹੜਾ ਰੋਟੀ ਪਾਣੀ ਆ ਨਾ, ਉਹ ਤੁਸੀਂ ਹੁਣ ਨਾ ਆਪਣਾ ਆਪਣੇ ਸਿਰ ਤੇ ਹੋ ਜਾਓ ਹੁਣ। ਦਿਨੇ ਤੁਹਾਡੇ 15-20 ਮੈਂ ਲੰਘਾ ਤੇ ਆ, ਠੀਕ ਨੀ? ਤੇ ਤੁਹਾਨੂੰ ਹੀ ਆਪਣਾ ਚੁੱਲ੍ਹਾ ਚਾਲ੍ਹਾ ਉਹ ਹੈਗਾ ਚੁੱਲ੍ਹਾ ਤੇ ਸਿਲੰਡਰ ਸਲੰਡਰ ਵੇਖ ਲਓ ਜੇ ਕਿਤੇ ਮਿਲਦਾ ਤੇ। ਹੈਂ?
ਚਾਚਾ ਜੀ, ਕੋਈ ਗੱਲਬਾਤ ਹੋਈ ਏ?
ਉਹ ਯਾਰ ਗੱਲ ਗੁੱਲ ਕਾਹਦੀ ਹੋਣ ਡਈ ਆ ਤੇਰੇ ਹੁੰਦਿਆਂ? ਪੁੱਤ ਮੈਨੂੰ ਰਹਿਣ ਦਾ ਕੋਈ ਨਹੀਂ ਗਾ। ਮੈਨੂੰ ਇਹ ਪਤਾ ਵੀ ਨਾ ਨਿੱਕੀ ਨਿੱਕੀਆਂ ਗੱਲਾਂ ਨਾ ਚੌਂਕੇ ਤੋਂ ਹੀ ਚਾਲੂ ਹੁੰਦੀਆਂ ਵਾ, ਠੀਕ ਨੀ? ਤੇ ਬੰਦਾ ਮੁੜ ਕੇ ਚੰਗਾ ਨੀ ਗਾ ਲੱਗਦਾ।
ਚਲੋ
ਤੇ ਮਾੜਾ ਮੋਟਾ ਕੂਨੇ ਬੋਲ ਇੱਕ ਦੂਜੇ ਦੀ ਇੱਜ਼ਤ ਕਰਦੇ ਤੇ ਮੁੜ ਕੇ ਇੱਥੋਂ ਜਾਂਦੇ ਲੱਗਾ। ਤੇ ਗੱਲ ਤੇ ਹੈਗੀ ਆ ਵੀ ਦੋਵਾਂ ਫੁਲਕਿਆਂ ਦੀ, ਠੀਕ ਨੀ? ਤੁਸੀਂ ਆਪਣੇ ਟੱਬਰ ਦੇ ਲਾਈ ਜਾ, ਇਹਨਾਂ ਆਪਣੇ ਲਾਹ ਕੇ ਖਾਈ ਜਾਣੇ ਆ। ਤੇ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਗੱਲ ਵੀ ਸਹੀ ਹੈ ਪਿੰਦਰਾ।
ਆ ਨਹੀਂ, ਹੈ ਤੇ ਸਹੀ ਏ।
ਤੇ ਗੱਲਾਂ ਰੌਲਾ ਤੇ ਪੈਂਦਾ ਰੋਟੀਆਂ ਤੋਂ ਘਰਾਂ ਦੇ ਵਿੱਚ, ਹੈਂ?
ਆ ਮਹਿੰਗਾਈ ਵੀ ਬਥੇਰੀ ਏ।
ਉਹ ਤਾਂ ਜਾਂ ਕੁਛ ਵੀ ਲਾ ਲਾ, ਪਰ ਹੁਣ ਤੁਸੀਂ ਪੁੱਤ ਸਿਆਣਾ ਹੀ ਆ, ਹੈਂ?
ਅਸੀਂ ਵੀ ਹਿਸਾਬ ਨਾਲ ਤੁਹਾਡੇ ਤੇ ਬੋਝ ਹੀ ਬਣੇ ਆ ਤੇ।
ਉਹ ਨਹੀਂ ਨਹੀਂ ਪੁੱਤ, ਬੋਝ ਵਾਲੀ ਗੱਲ ਕੋਈ ਨਹੀਂ ਗੀ। ਚੱਲ ਇਹ ਆ ਤੁਸੀਂ ਮਾੜਾ ਮੋਟਾ ਨਾਲ ਹੁਣ ਆਪਣਾ ਡੇ ਕਰਨ, ਠੀਕ ਨੀ? ਸਮੇਂ ਦਾ ਕੋਈ ਪਤਾ ਨਹੀਂ ਪੁੱਤ, ਕਿਤੇ ਮਾੜਾ ਤੇ ਕਿਤੇ ਚੰਗਾ ਆ ਜਾਣਾ, ਠੀਕ ਨੀ?
ਬਿਲਕੁਲ ਤੇ।
ਹਾਂ। ਤੇ ਕੋਈ ਗੱਲ ਨਹੀਂ, ਟਾਈਮ ਪੁੱਤ ਲੰਘ ਜਾਣਾ ਵਾ, ਗੱਲਾਂ ਯਾਦ ਰਹਿ ਜਾਂਦੀਆਂ ਵਾ।
ਤੁਹਾਡੇ ਸਾਹਮਣੇ ਹੀ ਸਭ ਕੁਝ ਹੋ ਗਿਆ ਵਾ।
ਉਹ ਚੱਲ ਪੁੱਤ, ਜੋ ਕਰਮਾਂ 'ਚ ਵਾ ਨਾ, ਉਹ ਮਿਲਣਾ ਹੀ ਮਿਲਣਾ ਵਾ, ਠੀਕ ਨੀ?
ਪਰ ਕਈ ਵਾਰੀ ਨਾ ਆਪਾਂ ਆਪ ਹੀ ਕਰਮ ਵਿਗਾੜ ਲੈਂਦੇ ਆ।
ਓਏ ਆਹੋ ਪੁੱਤ, ਇਹ ਕੰਮ ਕਰਨ ਨੂੰ ਕਿਹਦਾ ਜੀ ਕਰਦਾ ਘਰੋਂ ਬੇਘਰ ਹੋਣ ਨੂੰ। ਸਮਾਂ ਜਿਹੜਾ ਵਾ ਨਾ, ਇਹ ਪੁੱਤ ਬੜਾ ਕੁ ਬੰਦੇ ਨੂੰ ਵਿਖਾਲ ਦਿੰਦਾ ਵਾ, ਠੀਕ ਨੀ? ਵੇਖ ਲਾ, ਮਾੜੇ ਟਾਈਮ 'ਚ ਨਾ ਤੇ ਕੋਈ ਰਿਸ਼ਤੇਦਾਰ ਕੰਮ ਆਉਂਦਾ ਈ ਤੇ ਨਾ ਕੋਈ ਕਿੱਡਾ ਕੋਈ ਬੰਦਾ ਵੀ ਹੋਵੇ, ਹੈਂ।
ਸਹੀ ਗੱਲ।
ਜਿਹੜਾ ਕਹਿੰਦਾ ਤੇਰੇ ਮਗਰ ਮੈਂ ਜਾਨ ਦੇਣਾ, ਅੱਜ ਕੱਲ੍ਹ ਕੋਈ ਕਿਹਨੂੰ ਕੂੰਦਾ? ਹੈਂ? ਮੇਰੇ ਭਰਾ ਦੀ ਚੰਗੀ ਤੂਤੀ ਬੋਲਦੀ ਲਾਗੇ ਲਾਗੇ, ਜਦੋਂ ਬੰਦਿਆਂ ਨਾਲ ਤੁਰਿਆ ਫਿਰਦਾ ਸੀ, ਤੇ ਹੁਣ ਕੋਈ ਘਲਿਆਰ ਕੇ ਖੁਸ਼ ਨਹੀਂ ਇਹਨੂੰ।
ਜਿਨ੍ਹਾਂ ਦੇ ਸਗੋਂ ਕੰਮ ਕੱਢੇ ਸੀ, ਉਹ ਕੁੰਦੇ ਵੀ ਨਹੀਂ ਗੇ ਹੁਣ।
ਯਾਰ, ਉਹਨਾਂ ਨੂੰ ਕੀ ਲੋੜ ਵਾ?
ਸਾਰੇ ਸਗੋਂ ਮਜ਼ਾਕ ਹੀ ਉਡਾਉਂਦੇ ਨੇ। ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਓ। ਉਦਾਂ ਮੈਂ ਨਾ ਕੀਤੀ ਇੱਕ ਦੋ ਥਾਈਂ ਗੱਲ, ਸ਼ਹਿਰ ਹੈ ਸਹੀ ਇੱਕ ਘਰ, ਪਰ ਉਹ ਥੋੜਾ ਜਿਹਾ ਨਾ ਮਹਿੰਗਾ ਮਿਲਦਾ ਵਾ। ਤੇ ਮੈਂ ਕਿਹਾ ਕਿਤੇ ਪਿੰਡ ਪੁੰਡ 'ਚ ਮਿਲ ਜੇ, ਇੱਕ ਅੱਧਾ ਨਾਲ ਡੰਗਰ ਰੱਖ ਛੱਡਾਂਗੇ ਤੇ ਮਾੜਾ ਮੋਟਾ ਗੁਜ਼ਾਰਾ ਕਰੀ ਜਾਵਾਂਗੇ।
ਉਹ ਚੱਲ ਯਾਰ, ਦੱਸਾਂ ਗੱਲ ਕੀ ਆ, ਮੈਂ ਜਿਹੜੀ ਤੈਨੂੰ ਗੱਲ ਮੇਨ ਦੱਸੀ ਆ ਨਾ ਵੀ ਜਿਹੜੀ ਗੱਲ ਦਾ ਰੌਲਾ ਪੈਣਾ, ਇਹ ਗੱਲ ਨੂੰ ਪਹਿਲਾਂ ਕਵਰ ਕਰ, ਰਹਿਣ ਦੀ ਗੱਲ ਕੋਈ ਨਹੀਂ ਗੀ। 1 ਮਹੀਨਾ, 2 ਮਹੀਨੇ, 4 ਮਹੀਨੇ, 5 ਮਹੀਨੇ, ਉਹ ਕੋਈ ਗੱਲ ਨਹੀਂ, ਆਪੇ ਚੱਲਦਾ ਰਹਿਣਾ ਤੇ ਬੜੂ ਕੁਛ ਹੁੰਦਾ ਰਹਿਣਾ ਵਾ। ਠੀਕ ਨੀ?
ਠੀਕ ਹੈ, ਚਲੋ ਕੋਈ ਗੱਲ ਨਹੀਂ, ਫਿਰ ਮੈਂ ਕਰਦਾ ਗੱਲ।
ਪਾਣੀ ਪੂਣੀ ਪੀ ਫਿਰ, ਹੈਂ। ਹਾਂ ਯਾਰ, ਮੁੰਡੇ ਨੂੰ ਗੱਲ ਤੇ ਦੱਸ ਦਿੱਤੀ ਆ ਜੀਵਨ ਦੇ ਕਹਿਣ ਤੇ, ਪਰ ਨਾ ਹੋਰ ਤਰ੍ਹਾਂ ਦਾ ਢਿੱਲਾ ਜਿਹਾ ਹੋ ਗਿਆ ਵਾ, ਜਿਸ ਤਰ੍ਹਾਂ ਪਤਾ ਨਹੀਂ ਕੀ ਗੱਲ ਹੋਈ ਹੁੰਦੀ। ਚੱਲ ਯਾਰ, ਹੁਣ ਆਪੇ ਕੋਈ ਨਾ ਕੋਈ ਦੱਸੂਗਾ ਤੇ ਫਿਰ ਕਰ ਲਾਂਗੇ ਵਾਧਾ ਘਾਟਾ।
ਮੈਂ ਕਿਹਾ ਪਿੰਦਰ ਮੈਨੂੰ ਦੱਸਣ ਡਿਆ ਸੀ।
ਹਾਂਜੀ ਮੰਮੀ।
ਚਾਚੇ ਤੇਰੇ ਨੇ ਕਿਤੇ ਕਿਹਾ ਵਾ ਕਿ ਤੁਸੀਂ ਆਪਣਾ ਰੋਟੀ ਪਾਣੀ ਦਾ ਜਿਹੜਾ ਨਾ ਉਹ ਪ੍ਰਬੰਧ ਆਪਣਾ ਆਪ ਹੀ ਕਰੋ ਹੁਣ।
ਤੇ ਮੰਮੀ, ਸਗੋਂ ਵਧੀਆ ਗੱਲ ਆ, ਤੇ ਕੋਈ ਗੱਲ ਨਹੀਂ, ਨਾਲੇ ਜਿੱਦਾਂ ਵੀ ਕਹਿੰਦੇ ਆ ਨਾ, ਆਪਾਂ ਉਦਾਂ ਹੀ ਕਰ ਲੈਂਦੇ ਆ। ਇਹਦੇ ਵਿੱਚ ਕਿਹੜਾ ਕੋਈ ਹਰਜ ਆ?
ਉਹ ਤੇ ਮੈਂ ਨਹੀਂ, ਚੱਲ ਥੋੜਾ ਬਹੁਤਾ ਟਾਈਮ ਕੱਢ ਦਿੰਦੇ, ਥੋੜਾ ਬਹੁਤਾ ਕਿਤੇ ਸਾਡੇ ਵੀ ਹੱਥ ਪੱਲੇ ਕੁਛ ਹੁੰਦਾ।
ਮੰਮੀ, ਟਾਈਮ ਤੇ ਫਿਰ ਹੁਣ ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ ਉਹਨਾਂ ਦੇ ਘਰ ਦਾ ਵੀ, ਫਿਰ ਉਹ ਵੀ ਹੁਣ ਸਾਡਾ ਕਿੰਨਾ ਕੁ ਕਰਨ। ਇੰਨਾ ਹੀ ਬੜਾ ਸ਼ੁਕਰ ਅਗਲਿਆਂ ਨੇ ਰਹਿਣ ਵਾਸਤੇ ਜਗ੍ਹਾ ਦੇ ਦਿੱਤੀ ਆ। ਹੁਣ ਆਪਣਾ ਰੋਟੀ ਪਾਣੀ ਤੇ ਸਾਨੂੰ ਆਪ ਹੀ ਕਰਨਾ ਪੈਣਾ ਵਾ ਨਾ, ਸਾਨੂੰ ਆਪਣਾ ਖਰਚਾ ਚੁੱਕਣਾ ਹੀ ਪੈਣਾ ਵਾ, ਫੇਰ ਹੀ ਗੱਲ ਬਣਨੀ ਆ।
ਉਦਾਂ ਮੇਰੇ ਹਿਸਾਬ ਨਾਲ ਜੀਵਨ ਨੇ ਕਿਹਾ ਹੋਣਾ ਵਾ, ਉਹ ਵੀ ਵਿਚਾਰਾ ਕੀ ਕਰੇ, ਉਹਨੂੰ ਹੁਣ ਉਹਦੀ ਮੰਨਣੀ ਪੈਣ ਡਈ।
ਪਰ ਮੰਮੀ, ਜੇ ਵੇਖੀਏ ਨਾ, ਜਦੋਂ ਸਾਡੇ ਤੇ ਚੰਗਾ ਟਾਈਮ ਸੀ ਨਾ, ਤੇ ਗੱਲਾਂ ਤੇ ਤੁਸੀਂ ਵੀ ਬੜੀਆਂ ਕਰਦੇ ਹੁੰਦੇ ਸੀ ਉਹਨਾਂ ਨੂੰ। ਉਹੋ ਹੀ ਅਗਲੇ ਬਦਲੇ ਲੈ ਆਉਂਦੇ ਨੇ ਗਿਣ ਗਿਣ ਕੇ। ਇਹ ਨਹੀਂ ਨਾ ਕੋਈ ਪਤਾ ਹੁੰਦਾ ਵੀ ਕਿਹੜੇ ਵੇਲੇ ਬੰਦੇ ਤੇ ਕਿੱਦਾਂ ਦਾ ਟਾਈਮ ਆ ਜਾਣਾ। ਬੰਦੇ ਨੂੰ ਆਪਣਾ ਚੇਤਾ ਰੱਖਣਾ ਚਾਹੀਦਾ।
ਤੇ ਚੱਲ ਜੇ ਪੁੱਤ ਮੰਨ ਲਾ ਅਸੀਂ ਨਹੀਂ ਰੱਖਿਆ ਤੇ ਇਹੋ ਹੀ ਹੁਣ ਵੇਖ ਲੈ ਸਾਡੇ ਵੱਲ, ਸਾਡੇ ਵੱਲ ਜਦੋਂ ਜਾਂਦੀ ਹੁੰਦੀ ਸੀ, ਕਦੀ ਮੈਨੂੰ ਆਹ ਦੇ ਦੇ, ਸ਼ਾਲ ਦੇ ਦੇ, ਕੋਟੀ ਦੇ ਦੇ, ਕਿਸੇ ਕੱਪੜੇ ਦੀ ਲੋੜ ਪੈਣੀ, ਮੈਂ ਤਾਂ ਵੀ ਦੇ ਦੇਣਾ। ਮੈਂ ਤੇ ਇੰਨੀਆਂ ਗੱਲਾਂ ਕਦੀ ਸੁਣਾਈਆਂ ਨਹੀਂ, ਇਹ ਤੇ ਪੁੱਟ ਪੁੱਟ ਪਿਛਲੀਆਂ ਦੱਸਦੀ।
ਮੰਮੀ, ਹੁਣ ਫਿਰ ਕੀ ਕਰੀਏ? ਸੁਣਨੀਆਂ ਤੇ ਪੈਣੀਆਂ ਹੀ ਅਗਲਿਆਂ ਦੀਆਂ। ਹੁਣ ਉਹਨਾਂ ਦੇ ਘਰ ਆਣ ਕੇ ਬੈਠੇ ਆ, ਕੀ ਕਰੀਏ ਹੁਣ? ਉਹਨਾਂ ਨਾਲ ਗਾੜੀਓਂ ਲੜੀਏ? ਜੇ ਮੈਂ ਤੁਹਾਨੂੰ ਉਦੋਂ ਕਿਹਾ ਸੀ ਕਿ ਮੇਰੇ ਪੇਕੇ ਚੱਲ ਜਾਂਦੇ ਆ, ਉਦੋਂ ਵੀ ਨਹੀਂ ਤੁਸੀਂ ਮੰਨੇ। ਆਂਦੇ ਸੀ ਵੀ ਨਹੀਂ, ਉੱਥੇ ਜਾ ਕੇ ਨਹੀਂ ਬਹਿਣਾ ਹੈਗਾ।
ਨਹੀਂ ਆ ਤੇਰਾ ਪਿਓ ਹੀ ਨਹੀਂ ਮੰਨਦਾ, ਮੈਂ ਤਾਂ ਬਥੇਰਾ ਕਿਹਾ ਸੀ, ਮੈਂ ਕਿਹਾ ਚੱਲ ਇੱਧਰ ਉੱਧਰ ਹੋ ਕੇ ਟਾਈਮ ਕੱਢ ਲਈਏ।
ਉੱਥੇ ਮੰਮੀ ਜਾਂਦੇ ਤੇ ਅਗਲਿਆਂ ਨੇ ਗੱਲਾਂ ਤੇ ਨਹੀਂ ਨਾ ਕਰਨੀਆਂ, ਉਹਨਾਂ ਨੂੰ ਆਪਣੀ ਧੀ ਦਾ ਦੁੱਖ ਤੇ ਹੋਣਾ ਸੀ ਨਾ।
ਗੱਲ ਤਾਂ ਪੁੱਤ ਤੇਰੀ ਠੀਕ ਆ, ਪਰ ਜਦੋਂ ਵੇਲਾ ਹੀ ਲੰਘ ਜੇ ਤੇ ਹੁਣ ਕੀ ਕਰਨਾ? ਹੁਣ ਤਾਂ ਇੱਥੇ ਆ ਗਏ ਆ, ਹੁਣ ਥੋੜੇ ਜਾਂਦੇ ਚੰਗੇ ਲੱਗਦੇ ਆ।
ਤੇ ਫਿਰ ਮੰਮੀ, ਇੰਨਾ ਨਾ ਸੋਚਿਆ ਕਰੋ, ਕੋਈ ਨਹੀਂ, ਜੇ ਵਾਹਿਗੁਰੂ ਨੇ ਪਾਈ ਆ ਨਾ ਤੇ ਕੱਟੇਗਾ ਵੀ ਆਪੇ ਉਹੀ।
ਚੱਲ ਅੱਛਾ, ਫਿਰ ਆਪੇ ਲੈ ਆਉਣਗੇ, ਜਿੱਦਾਂ ਮਰਜ਼ੀ ਸੌਦੇ ਦਾ ਕਰਨ। ਆਪਣੀ ਉੱਥੇ ਚੁੱਲ੍ਹੇ ਤੇ ਲਾ ਲਿਆ ਕਰਾਂਗੇ, ਨਹੀਂ ਹੁਣ ਗੈਸ ਹੈਗੀ, ਅਸੀਂ ਹੁਣ ਕਿੱਥੋਂ ਛੇਤੀ ਛੇਤੀ ਗੈਸ ਵੀ ਖਰੀਦ ਲੈਣੀ।
ਆਹੋ, ਕੋਈ ਗੱਲ ਨਹੀਂ ਮੰਮੀ, ਰਲ ਮਿਲ ਕੇ ਕਰ ਲਿਆ ਕਰਾਂਗੇ। ਨਾਲੇ ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਸੀ, ਮੈਂ ਗਲਤ ਤੇ ਨਹੀਂ ਕੀਤਾ? ਮੈਂ ਸ਼ਰਨ ਦੀਦੀ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਸਕੂਲ 'ਚ ਨਾ ਪੁੱਛ ਕੇ ਆਇਓ, ਜੇ ਕਿਸੇ ਟੀਚਰ ਦੀ ਲੋੜ ਹੋਈ ਨਾ ਤੇ ਮੈਂ ਵੀ ਫਿਰ ਉੱਥੇ ਲੱਗ ਜਾਂਗੀ।
ਤੇ ਜਦੋਂ ਲੱਗਾ ਜੀਵਨ ਨੂੰ ਪਤਾ, ਉਹਨੇ ਤਾਂ ਆਪਣੀ ਨੂੰਹ ਨੂੰ ਉਸੇ ਵੇਲੇ ਕਹਿਣਾ, ਜੇ ਹੈਗਾ ਤਾਂ ਵੀ ਆਖੀਂ ਹੈ ਨਹੀਂ।
ਮੰਮੀ, ਏਦਾਂ ਦੇ ਨਹੀਂ, ਇੰਨੇ ਵੀ ਨਹੀਂ ਮਾੜੇ ਹੈਗੇ ਜਿੰਨੇ ਤੁਸੀਂ ਉਹਨਾਂ ਨੂੰ ਮਾੜੇ ਬਣਾਈ ਜਾਂਦੇ ਹੋ।
ਚੱਲ ਗੱਲ ਕਰਕੇ ਵੇਖੀਂ ਹਾਂ।
ਮੈਂ ਕੀਤੀ ਉਹਨਾਂ ਨਾਲ ਗੱਲ, ਕਹਿੰਦੇ ਕੋਈ ਨਹੀਂ, ਮੈਂ ਪੁੱਛ ਕੇ ਤੇ ਤੈਨੂੰ ਦੱਸਾਂਗੀ। ਤੇ ਮੈਂ ਤਾਂ ਤੁਹਾਨੂੰ ਕਹਿਣ ਡਈ ਆ ਕਿ ਕਿਤੇ ਤੁਹਾਨੂੰ ਤਾਂ ਨਹੀਂ ਕੋਈ ਇਤਰਾਜ਼ ਹੈਗਾ?
ਨਹੀਂ, ਨਹੀਂ।
ਕਿਉਂਕਿ ਉਦੋਂ ਦੀਦੀ ਲੱਗੇ ਸੀ ਨਾ ਤੇ ਤੁਸੀਂ ਮੰਮੀ ਔਖੇ ਬੜੇ ਸੀ ਵੀ ਕਿਹੜੀ ਗੱਲੋਂ ਉੱਥੇ ਜਾਂਦੀ ਹੈ, ਸਾਡੀ ਬੇਇੱਜ਼ਤੀ ਹੁੰਦੀ ਹੈ। ਮੈਂ ਤਾਂ ਕਰਕੇ ਤੁਹਾਨੂੰ ਪੁੱਛਿਆ ਵਾ ਕਿ ਮੇਰੇ ਜਾਣ ਤੋਂ ਤਾਂ ਨਹੀਂ ਕਿਤੇ ਤੁਹਾਨੂੰ ਕੋਈ ਪ੍ਰੋਬਲਮ?
ਨਹੀਂ ਪੁੱਤ, ਮੈਂ ਨਹੀਂ ਤੈਨੂੰ ਕੁਛ ਵੀ ਆਂਹਦੀ। ਹੁਣ ਆਪਣਾ ਟਾਈਮ ਤਾਂ ਅਸੀਂ ਕੱਢਣਾ ਹੀ ਹੈ ਨਾ, ਤੇ ਜੇ ਹੁਣ ਅਸੀਂ ਜਿੱਦੋ ਜਿੱਦੀ ਬੈਠੀਆਂ ਰਹੀਆਂ ਤੇ ਫੇਰ ਤਾਂ ਸਾਡੇ ਦਿਨ ਹੀ ਨਾ ਬਦਲਣਗੇ। ਕਿਤੇ ਮਾਲਕ ਇੱਕ ਵਾਰੀ ਸਾਡੇ ਦਿਨ ਚੰਗੇ ਲੈ ਆਵੇ, ਗਾਂਹ ਨਹੀਂ ਕੋਈ ਗਲਤੀ ਕਰਨੀ ਹੈਗੀ।
ਚਲੋ ਮੰਮੀ, ਵਧੀਆ ਵਾ।
ਵੇ ਸਨੀ।
ਹਾਂਜੀ ਮੰਮੀ।
ਵੇ ਹਾਂ ਛੱਡ, ਇੱਕ ਮਿੰਟ ਮੇਰੀ ਗੱਲ ਸੁਣ।
ਕੀ ਹੋਇਆ ਵਾ?
ਇੱਧਰ ਤੇ ਹੋ। ਹਾਂ ਕੰਮ ਬਾਅਦ ਚ ਕਰੀਂ, ਛੱਡ ਦੇ।
ਹਾਂ।
ਵੇ ਮੇਰੀ ਗੱਲ ਸੁਣ, ਤੂੰ ਜੋ ਸਿਖਰ ਦੁਪਹਿਰੇ ਆਣ ਕੇ ਡੰਗਰਾਂ ਚ ਵੜਿਆ ਵਾ, ਉਹਨੂੰ ਪਿੰਦਰ ਨੂੰ ਕੀ ਗੱਲ ਵਾ? ਉਹਦੇ ਕੋਲ ਵਢਾ, ਉਹਨੂੰ ਕਹਿ ਕੁਤਰ ਪੱਠੇ।
ਉਹ ਨਹੀਂ, ਵੈਸੇ ਉਹ ਤੇ ਜਦੋਂ ਦਾ ਆਇਆ ਵਾ ਨਾ ਮੰਮੀ, ਮੈਨੂੰ ਤੇ ਵੈਸੇ ਮੌਜਾਂ ਲੱਗੀਆਂ ਵਾ। ਉਹ ਕਰੀ ਜਾਂਦਾ ਕੰਮ ਕੁਮ ਆਪੇ। ਮੈਂ ਤੇ ਵੈਸੇ ਹੀ ਲੰਘਣ ਡਿਆ, ਆਉਣ ਲੱਗਾ ਘਰ ਤੇ ਮੇਰਾ ਖਿਆਲ ਪਿਆ ਤੇ ਮੈਂ ਕਿਹਾ ਚੱਲ ਪੱਠੇ ਥੋੜੇ ਆ ਤੇ ਹੋਰ ਕੁਤਰ ਜਾਣਾ ਥੋੜੇ।
ਨਹੀਂ ਕੁਤਰਨੇ, ਰਹਿਣ ਦੇ ਤੂੰ, ਆਪੇ ਕੁਤਰੂਗਾ। ਹੋਰ ਤੇ ਕੁਛ ਇਹਨਾਂ ਨੇ ਕਰਨਾ ਨਹੀਂਗਾ। ਤੇ ਜਦੋਂ ਡੰਗਰਾਂ ਦੁੱਧ ਦਾ ਸਾਰਾ ਕੁਝ ਵਰਤਣ ਡਏ ਆ ਤੇ ਫਿਰ ਪੱਠੇ ਪਾਉਣ ਲੱਗਿਆਂ ਕੀ ਤੰਗੀ ਹੁੰਦੀ ਇਹਨਾਂ ਨੂੰ ਕੋਈ?
ਆਹੋ, ਨਾਲੇ ਬੜਾ ਚਿਰ ਏਸੀ ਥੱਲੇ ਬਹਿ ਗਏ ਆ।
ਆਹੋ, ਬਥੇਰੀਆਂ ਐਸ਼ਾਂ ਕੀਤੀਆਂ ਇਹਨਾਂ ਨੇ, ਕੋਈ ਗੱਲ ਨਹੀਂ।
ਹੁਣ ਕੋਈ ਨਹੀਂ, ਚਾਰ ਦਿਨ ਪਾ ਲੈਣ ਦੇ ਪੱਠੇ।
ਆਹੋ, ਕੋਈ ਨਹੀਂ। ਵੇ ਮੇਰੀ ਗੱਲ ਸੁਣ, ਤੂੰ ਵੀ ਨਾ ਹੱਡ ਹਰਾਮੀ ਹੋ ਜੀਂ ਬਹੁਤਾ।
ਨਹੀਂ ਨਹੀਂ, ਮੈਂ ਕਾਹਦਾ ਹੋਣਾ ਹੱਡ ਹਰਾਮੀ?
ਆਹੋ।
ਅਜੇ ਤੇ ਤੈਨੂੰ ਪਤਾ ਮੰਮੀ ਕਿੰਨਾ ਕੰਮ ਕੀਤਾ ਵਾ। ਮੈਂ 10 ਦਿਨ ਨਾ ਕਰੂੰਗਾ ਤੇ ਮੈਨੂੰ ਕੀ, ਮੈਂ ਤੇ ਫੇਰ।
ਇੰਨਾ ਕੁ ਰੱਖੀਂ ਨਾ ਵੀ 10 ਦਿਨ ਨੀਗਾ ਕਰਨਾ, ਇਹਨਾਂ ਦਾ ਕੀ ਪਤਾ ਕਿੱਦਣ ਡੋਰੀ ਡੰਡਾ ਚੁੱਕ ਕੇ ਤੁਰ ਪੈਣਾ ਇਹਨਾਂ ਨੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜਿੰਨਾ ਚਿਰ ਇੱਥੇ ਹੈਗੇ ਆ ਨਾ, ਓਨਾ ਚਿਰ ਫਾਇਦਾ ਲੈ ਲਾ।
ਆਹੋ।
ਕੰਮ ਕੁਮ ਕਰਾਇਆ ਕਰ ਦੱਬ ਕੇ ਇਹਦੇ ਕੋਲ।
ਨਹੀਂ ਨਹੀਂ, ਕੰਮ ਵੈਸੇ ਉਹਨੂੰ ਤਾਏ ਨੇ ਮੇਰੇ ਹਿਸਾਬ ਨਾਲ ਨਾ ਉਹਨੂੰ ਆਪ ਹੀ ਕਹਿ ਤਾ ਵਾ।
ਅੱਛਾ।
ਮੈਂ ਤਾਂ ਨਹੀਂ ਉਹਨੂੰ ਕਹਿੰਦਾ ਕੁਛ ਵੀ। ਨਾ ਹੀ ਮੈਂ ਉਹਦੇ ਨਾਲ ਬੁਲਾਉਣਾ, ਘੱਟ ਹੀ ਬੁਲਾਉਣਾ ਉਹਨੂੰ ਮੈਂ, ਤੁਹਾਨੂੰ ਪਤਾ।
ਆ ਹਿਸਾਬ ਨਾਲ ਹੀ ਰਿਹਾ ਕਰ। ਬਥੇਰੀ ਆਕੜ ਸੀ ਇਹਦੀ ਵੀ ਕਿ।
ਆਪੇ ਕਰੀ। ਜੋ ਸਵੇਰੇ ਮੈਂ ਉੱਠ ਕੇ ਆਇਆ ਨਾ ਡੰਗਰਾਂ ਵੱਲ, ਤੇ ਥੱਲੇ ਐਂ ਗੋਹਾ ਗੋਹਾ ਕਰਕੇ ਸਾਈਡ ਤੇ ਝਾੜੂ ਝੂੜੂ ਵੱਜਾ ਸੀਗਾ ਮੇਰੇ ਆਉਂਦਿਆਂ ਨੂੰ।
ਅੱਛਾ। ਚੱਲ ਵਧੀਆ ਵਾ ਸਗੋਂ। ਹੈਂ, ਤੇ ਮੇਰੀ ਗੱਲ ਸੁਣ, ਤਾਇਆ ਤੇਰਾ ਤੇ ਸਵਖਤੇ ਨਿਕਲ ਜਾਂਦਾ ਪੰਪ ਲੈ ਕੇ, ਹੈਂ? ਹੁਣ ਵੇਖ ਕਿੱਦਾਂ ਜਾਚ ਆਈ ਇਹਨਾਂ ਨੂੰ ਕੰਮ ਕਰਨ ਦੀ। ਤੇ ਜੇ ਸ਼ੁਰੂ ਤੋਂ ਏਦਾਂ ਕਰਦੇ ਰਹਿੰਦੇ ਤੇ ਆਹ ਦਿਨ ਨਾ ਹੀ ਵੇਖਣੇ ਪੈਂਦੇ ਆਹੋ।
ਇਹਨਾਂ ਨੂੰ। ਨਹੀਂ ਨਾ ਮੰਮੀ ਵੇਖਣੇ ਪੈਣੇ। ਪਹਿਲੇ ਤੇ ਕਰਜ਼ੇ ਚੁੱਕ ਚੁੱਕ ਕੇ ਤੇ ਐਸਾਂ ਕਰ ਲਈਆਂ।
ਇਹਨਾਂ ਦਾ ਇਰਾਦਾ ਸੀ ਵੀ ਸਦਾ ਬਹਾਰਾਂ ਏਦਾਂ ਲੱਗੀਆਂ ਰਹਿਣੀਆਂ।
ਜਿਨ੍ਹਾਂ ਨੇ ਕਰਜ਼ਾ ਦਿੱਤਾ ਮੰਮੀ, ਉਹਨਾਂ ਨੇ ਲੈਣਾ ਵੀ ਆ।
ਵਾਕਿਆ ਸਹੀ ਗੱਲ ਆ।
ਚੱਲ ਛੱਡ ਤੂੰ ਬਾਕੀ, ਚੱਲ ਆ ਚੱਲੀਏ, ਆ ਜਾ।
ਚੱਲ।